ਬਾਈ, ਜਿਹੜੀ ਇਹ ਅੱਜ ਦੀ ਘਟਨਾ ਸੀਗੀ ਨਾ, ਇਹ Trolley ਭਰੀ ਸੀ ਤੂੜੀ ਦੇ ਗੱਠਾਂ ਦੀ। ਇਹ ਖਨਾਲ ਰੋਡ ਤੋਂ ਆ ਰਹੀ ਸੀਗੀ ਤਾਂ ਰਸਤੇ ਦੇ ਵਿੱਚ ਤਾਰਾਂ ਦਾ ਸਪਾਰਕ ਹੋਣ ਕਰਕੇ ਉਸ ਨੂੰ ਅੱਗ ਲੱਗ ਗਈ ਤੇ ਅੱਗ ਲੱਗਣ ਕਰਕੇ ਉਸ ਦਾ ਕਾਫੀ ਨੁਕਸਾਨ ਹੋ ਗਿਆ ਤੇ ਲਵੇ ਹਸਪੀਟਲ ਵੀ ਸੀਗਾ, ਉਸ ਕਰਕੇ ਅੱਗ ਬਹੁਤ ਭੜਕੀ ਹੋਈ ਸੀਗੀ। ਫਿਰ ਇੱਥੇ ਜਿਹੜੀ ਸਾਡੀ ਫਾਇਰ ਬ੍ਰਿਗੇਡ ਹੈ ਨਾ, ਆੜ੍ਹਤੀਆਂ ਵੱਲੋਂ ਦਾਨ ਕੀਤੀ ਹੋਈ ਹੈ ਕਲੱਬ ਨੂੰ, ਉਸ ਨੂੰ ਸਮੇਂ 'ਤੇ ਪਹੁੰਚਣ ਕਰਕੇ ਅੱਗ 'ਤੇ ਕਾਬੂ ਪਾਇਆ ਗਿਆ ਜੀ ਤੇ ਉਸ ਕਰਕੇ ਜਾਨੀ ਨੁਕਸਾਨ ਹੋਣ ਤੋਂ ਬਚਤ ਰਹਿ ਗਈ, ਪਰ ਜੋ ਨੁਕਸਾਨ ਹੋਇਆ ਉਹ ਬਹੁਤ ਮੰਦਭਾਗੀ ਘਟਨਾ ਹੈ ਜੀ।
ਇਹ ਜਿਹੜੀ ਅੱਗ ਲੱਗੀ ਹੈ ਜੀ, ਇਹ ਜਿਵੇਂ ਹੁਣ Trolley ਦੇ ਟਾਇਰ ਵੀ ਮੱਚ ਗਏ ਕਹਿੰਦੇ, ਤੇ ਕਿੰਨਾ ਕੁ ਨੁਕਸਾਨ ਜੇ ਆਪਾਂ ਕਹਿ ਲਈਏ ਕਿਸਾਨ ਦਾ?
ਇਹ ਜੀ Trolley ਦਾ ਕਾਫੀ ਨੁਕਸਾਨ ਹੋ ਗਿਆ ਜੀ ਤੇ ਟਾਇਰ ਮੱਚ ਗਏ ਉਹਨਾਂ ਦੇ ਚਾਰੇ ਤੇ ਬਾਕੀ ਜੋ ਮਾਲ ਸੀ ਉਹ ਵੀ ਨੁਕਸਾਨਿਆ ਗਿਆ, ਪਰ ਫਿਰ ਵੀ ਅਸੀਂ ਕਹਿੰਦੇ ਵੀ ਜਾਨੀ ਜਿਹੜਾ ਨੁਕਸਾਨ ਆ ਉਸ ਤੋਂ ਬਚਤ ਰਹਿ ਗਈ।
ਕੀ ਲੱਗਦਾ ਬਾਈ ਜੀ, ਜੇ ਗੱਡੀ ਨਾ ਮੌਕੇ ਤੇ ਜਾਂਦੀ, ਲੋਕ ਨਾ ਅੱਗ ਬੁਝਾਉਂਦੇ, ਕੋਈ ਵੱਡਾ ਨੁਕਸਾਨ ਹੋ ਸਕਦਾ ਸੀ?
ਹਾਂਜੀ, ਜੇ ਇਹ ਗੱਡੀ ਨਾ ਹੁੰਦੀ ਇੱਥੇ ਤਾਂ ਇੱਥੇ ਕਾਫੀ ਨੁਕਸਾਨ ਹੁੰਦਾ। ਲਵੇ ਹਸਪੀਟਲ ਕਰਕੇ ਅੱਗ ਜ਼ਿਆਦਾ ਭੜਕ ਜਾਂਦੀ, Transformer ਨੂੰ ਵੀ ਤਾਂ ਅੱਗ ਪੈ ਗਈ ਸੀ, ਤਾਰਾਂ ਨੂੰ ਪੈ ਗਈ ਸੀਗੀ। ਇਹ ਜਿਹੜੀ ਆਪਣਾ ਫਾਇਰ ਬ੍ਰਿਗੇਡ ਸੀ, ਇਹ ਮੌਕੇ 'ਤੇ ਪਹੁੰਚੀ ਤੇ ਇਸ ਦਾ ਬਹੁਤ ਵੱਡਾ ਸਹਿਯੋਗ ਰਿਹਾ ਜੀ। ਬਾਕੀ ਸਾਡੇ ਨਗਰ ਵੱਲੋਂ ਸਾਰਿਆਂ ਨੇ ਰਲ ਕੇ ਇਸ 'ਤੇ ਕਾਬੂ ਪਾਇਆ, ਪ੍ਰਸ਼ਾਸਨ ਵੱਲੋਂ ਵੀ ਬਹੁਤ ਮਦਦ ਕੀਤੀ ਗਈ।
ਕੋਈ ਪੱਕੀ ਫਾਇਰ ਬ੍ਰਿਗੇਡ ਮਸ਼ੀਨ ਦੀ ਵੀ ਮੰਗ ਕੀਤੀ ਜਾ ਰਹੀ ਹੈ?
ਹਾਂਜੀ, ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇੱਕ ਪੱਕੀ ਫਾਇਰ ਬ੍ਰਿਗੇਡ ਦਿੜ੍ਹਬੇ ਵਾਸਤੇ ਦਿੱਤੀ ਜਾਵੇ ਤਾਂ ਕਿ ਜੋ ਕਿ ਆਲੇ ਦੁਆਲੇ ਦਾ ਜਿਹੜਾ ਨੁਕਸਾਨ ਅੱਗ ਦੀਆਂ ਘਟਨਾ ਵਾਪਰਦੀਆਂ ਨੇ, ਉਹਨਾਂ ਨੂੰ ਮੌਕੇ 'ਤੇ ਕਾਬੂ ਪਾਇਆ ਜਾਵੇ। ਬਸ ਸਾਡੀ ਸਰਕਾਰ ਨੂੰ ਇਹੀ ਅਪੀਲ ਹੈ ਜੀ ਵੀ ਸਾਡੀ ਇਹ ਮੰਗ ਪੂਰੀ ਕੀਤੀ ਜਾਵੇ ਜੀ।
ਕੀ ਨਾਮ ਹੈ ਜੀ?
ਗੁਰਦੇਵ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜੀ ਇਹ ਅੱਗ ਦੀਆਂ ਘਟਨਾਵਾਂ ਵਾਸਤੇ ਮਸ਼ੀਨ ਦੀ ਮੰਗ ਕਰ ਰਹੇ ਹੋ?
ਅਸੀਂ ਤਾਂ ਇਹੀ ਕਹਿੰਦੇ ਹਾਂ ਭਾਈ, ਅੱਗੇ ਵਾਸਤੇ ਵੀ ਜਿਹੜੀ ਅੱਗ ਦੀ ਘਟਨਾ ਹੁੰਦੀ ਹੈ ਵੀ ਇਹ ਹੋਣੀ ਨਹੀਂ ਚਾਹੀਦੀ। ਬਾਕੀ ਜੇ ਹੋ ਵੀ ਜਾਵੇ ਤਾਂ ਕੋਈ ਨਾ ਕੋਈ ਫਾਇਰ ਬ੍ਰਿਗੇਡ ਮੌਕੇ 'ਤੇ ਜਾ ਕੇ ਜਿਹੜੀ ਕੰਮ ਕਰਦੀ ਹੈ, ਉਹ ਸਾਨੂੰ ਮਿਲਣੀ ਚਾਹੀਦੀ ਹੈ। ਇੱਕ ਹੋਰ, ਇੱਕ ਤਾਂ ਹੈਗੀ ਕਲੱਬ ਵੱਲੋਂ ਵੀ, ਇੱਕ ਹੋਰ ਮਿਲਣੀ ਚਾਹੀਦੀ ਹੈ ਸਰਕਾਰ ਵੱਲੋਂ ਵੀ ਕਿ ਵੱਡੀ ਘਟਨਾ ਹੋਣ 'ਤੇ ਬਚਾਓ ਹੋ ਜੇ।
ਜਦੋਂ ਅੱਗਾਂ ਪੈਂਦੀਆਂ ਨੇ ਜੀ, ਜਿਵੇਂ ਹੁਣ ਕਿਸਾਨਾਂ ਦੇ ਖੇਤਾਂ 'ਚ ਪੈ ਜਾਂਦੇ, ਕਦੇ ਦੁਕਾਨਾਂ ਨੂੰ ਅੱਗ ਲੱਗ, ਬਹੁਤ ਨੁਕਸਾਨ ਹੋ ਜਾਂਦਾ।
ਕਿਤੇ ਵੀ ਹੋ ਸਕਦਾ, ਉੱਥੇ ਹੀ ਜਾ ਸਕਦੀ ਹੈ ਜੀ। ਆਹ ਜਾ ਕੇ ਰਾਹ ਬਣੇ ਵੇ ਨੇ ਸਾਰੇ, ਸੜਕਾਂ ਬਣੀਆਂ ਵੀਆਂ ਨੇ, ਵੀ ਕਿਤੇ ਵੀ ਮੌਕੇ ਨਾਲ ਪਹੁੰਚ ਕੇ ਆਹ ਘਟਨਾ ਨੂੰ ਰੋਕ ਸਕਦੀ ਹੈ।